ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਕੱਲ 19 ਫਰਵਰੀ 2025 ਨੂੰ PSTET ਦਾ ਜਿਹੜਾ ਰਿਜ਼ਲਟ ਹੈਗਾ ਜੀ, ਉਹ ਅਨਾਉਂਸ ਕੀਤਾ ਗਿਆ। ਵੈਸੇ PSTET 2024 ਦੀ ਜਿਹੜੀ ਪ੍ਰੀਖਿਆ ਹੈਗੀ ਆ, 1 ਦਸੰਬਰ 2024 ਨੂੰ ਲਈ ਗਈ ਸੀ। ਐਂਡ ਕੱਲ ਕਾਫੀ ਸਾਰੇ ਸਾਥੀਆਂ ਦਾ ਦਿਲ ਵੀ ਟੁੱਟਿਆ, ਕਿਉਂਕਿ ਉਹਨਾਂ ਵੱਲੋਂ ਤਾਂ ਬੜੀ ਮਿਹਨਤ ਕੀਤੀ ਗਈ ਸੀ, ਬਟ ਫਿਰ ਵੀ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੋਣੀ ਆ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਪੇਪਰ ਹੈਗਾ ਜੀ ਕਲੀਅਰ ਨਹੀਂ ਹੋਇਆ। ਕੁਝ ਸਾਥੀਆਂ ਦੇ ਜਿਹੜੇ ਨੰਬਰ ਹੈਗੇ ਆ ਜੀ 82 ਬਣਦੇ ਸੀਗੇ, 89, ਈਵਨ 90 ਵੀ ਬਣਦੇ ਸੀਗੇ, ਬਟ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਕੁਝ ਸਾਥੀਆਂ ਦੇ ਜਿਹੜੇ ਨੰਬਰ ਨੇ ਉਹ ਘਟੇ ਵੀ ਨੇ, ਕੁਝ ਸਾਥੀਆਂ ਦੇ ਜਿਹੜੇ ਨੰਬਰ ਹੈਗੇ ਆ ਵਧੇ ਵੀ ਸੀ। 3-4 ਨੰਬਰਾਂ ਦੀ ਜਿਹੜੀ ਗ੍ਰੇਸ ਹੈਗੀ ਆ ਉਹ ਵੀ ਦੇਖਣ ਨੂੰ ਮਿਲੀ, ਬਟ ਫਿਰ ਵੀ ਕਾਫੀ ਸਾਰੇ ਜਿਹੜੇ ਸਾਥੀ ਨੇ ਜੀ, ਉਹਨਾਂ ਦਾ ਜਿਹੜਾ ਪੇਪਰ ਹੈਗਾ ਜੀ ਉਹ ਰਹਿ ਗਿਆ। ਐਂਡ ਉਸ ਚੀਜ਼ ਨੂੰ ਭੁੱਲ ਪਾਣਾ ਬੜਾ ਹੀ ਮੁਸ਼ਕਿਲ ਕੰਮ ਹੈਗਾ ਆ, ਕਿਉਂਕਿ ਤੁਸੀਂ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ। ਐਂਡ ਅੱਜ ਦੀ ਵੀਡੀਓ ਵਿੱਚ ਮੈਂ ਕੁਝ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਜਿਨ੍ਹਾਂ ਸਾਥੀਆਂ ਦਾ PSTET clear ਹੋ ਗਿਆ, ਉਹ ਸਾਥੀ ਕਿਹੜੇ ਐਗਜ਼ਾਮ ਦੀ ਤਿਆਰੀ ਕਰਨਗੇ, ਐਂਡ ਜਿਨ੍ਹਾਂ ਸਾਥੀਆਂ ਦਾ ਜਿਹੜਾ PSTET ਦਾ ਪੇਪਰ ਨਹੀਂ ਕਲੀਅਰ ਹੋਇਆ, ਉਹ ਸਾਥੀ ਕਿਹੜੀ ਪ੍ਰੀਖਿਆਵਾਂ ਦੀ ਤਿਆਰੀ ਕਰਨ। ਇਸ ਗੱਲ ਦੀ ਜਿਹੜੀ ਡਿਸਕਸ਼ਨ ਹੈਗੀ ਆ, ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜੇਕਰ ਤੁਹਾਡੀ ਜਗ੍ਹਾ ਤੇ ਮੈਂ ਹੁੰਦਾ ਤੇ ਮੈਂ ਕਿਹੜੇ ਐਗਜ਼ਾਮ ਦੀ ਤਿਆਰੀ ਕਰਦਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਗੱਲ ਕਰ ਰਹੇ ਹਾਂ ਕਿ PSTET ਦਾ ਜਿਹੜਾ ਨਤੀਜਾ ਹੈਗਾ ਜੀ 19 ਫਰਵਰੀ 2025 ਨੂੰ ਜਾਰੀ ਕੀਤਾ ਗਿਆ। ਜਿਨ੍ਹਾਂ ਸਾਥੀਆਂ ਦਾ ਪੇਪਰ ਕਲੀਅਰ ਹੋ ਗਿਆ, ਜਿੰਨੇ ਵੀ ਨੰਬਰਾਂ ਨਾਲ ਕਲੀਅਰ ਹੋਇਆ ਹੋਵੇ। ਵੈਸੇ ਕੁਝ ਸਾਥੀਆਂ ਦਾ ਫੋਨ ਵੀ ਆਇਆ ਸੀਗਾ, ਜਿਵੇਂ ਮੰਨ ਲਓ ਕਿਸੇ ਸਾਥੀ ਦੇ ਨੰਬਰ ਆਏ 90, ਉਹ ਸਾਥੀ ਪਾਸ ਹੋ ਗਿਆ, ਤੇ ਕਿਸੇ ਉਹਦੇ ਨਾਲ ਦੇ ਸਾਥੀ ਦੇ ਜਿਹੜੇ ਨੰਬਰ ਸੀਗੇ ਜੋ ਉਹ 100 ਆ ਗਏ, 99 ਮਾਰਕਸ ਆ ਗਏ, ਤੇ ਉਸ ਸਾਥੀ ਨੂੰ ਦੇਖ ਕੇ ਜਿਹੜਾ ਦੂਜਾ ਸਾਥੀ ਆ ਸੈਡ ਹੋ ਰਿਹਾ ਕਿ ਯਾਰ ਉਹ ਮੇਰੇ ਨਾਲੋਂ ਜ਼ਿਆਦਾ ਨੰਬਰ ਲੈ ਗਿਆ। ਸੋ ਮੈਂ ਇਹ ਗੱਲ ਕਲੀਅਰ ਕਰ ਦਵਾਂ ਕਿ ਜਿਹੜੇ ਪਰਸਨ ਨੇ ਆਪਦਾ ਪੇਪਰ ਕਲੀਅਰ ਕਰ ਲਿਆ, ਸੋ ਇਹ ਗੱਲ ਮੈਟਰ ਨਹੀਂ ਕਰਦੀ, ਕਿਉਂਕਿ ਇਹ ਹੈਗੀ ਆ ਇੱਕ ਯੋਗਤਾ ਪ੍ਰੀਖਿਆ। ਸੋ ਇਸ ਗੱਲ ਦੀ ਤੁਸੀਂ ਚਿੰਤਾ ਬਿਲਕੁਲ ਵੀ ਨਾ ਕਰੋ। ਜਿੰਨੇ ਵੀ ਨੰਬਰ ਆਏ ਹੋਣ, ਹੁਣ ਤੁਸੀਂ ਆਪਣੇ ਨੈਕਸਟ ਐਗਜ਼ਾਮ ਦੀ ਜਿਹੜੀ ਪ੍ਰੀਪਰੇਸ਼ਨ ਹੈਗੀ ਆ ਜੀ, ਉਹ ਤੁਸੀਂ ਸਟਾਰਟ ਕਰ ਦਵੋ। ਨੈਕਸਟ ਕਿਹੜੇ ਐਗਜ਼ਾਮ ਦੀ ਮੈਂ ਗੱਲ ਕਰ ਰਿਹਾ? ਜੇਕਰ ਕਿਸੇ ਸਾਥੀ ਨੇ ETT ਕੀਤੀ ਹੋਈ ਹੈ ਤਾਂ ਉਹ ਆਪਦੇ ETT cadre ਦੀ ਪੇਪਰ ਦੀ ਤਿਆਰੀ ਕਰੂਗਾ। ਜੇਕਰ ਕਿਸੇ ਪਰਸਨ ਨੇ BEd ਕੀਤੀ ਹੋਈ ਹੈ ਤਾਂ ਉਹ ਪਰਸਨ ਆਪਦੇ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰੂਗਾ। ਐਂਡ ਜੇਕਰ ਕਿਸੇ ਨੇ ਮਾਸਟਰਸ ਕੀਤੀ ਹੋਈ ਹੈ, ਫਿਰ ਉਹ ਪਰਸਨ ਆਪਦੇ lecturer cadre ਦੇ ਐਗਜ਼ਾਮ ਦੀ ਜਿਹੜੀ ਤਿਆਰੀ ਹੈਗੀ ਹੈ ਜੀ, ਉਹ ਸਟਾਰਟ ਕਰ ਸਕਦਾ ਆ। ਪੋਸਟਾਂ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ। ਇਹ ਤਾਂ ਗੱਲ ਸੀਗੀ ਜਿਨ੍ਹਾਂ ਸਾਥੀਆਂ ਨੇ PSTET ਦਾ ਪੇਪਰ ਕਲੀਅਰ ਕੀਤਾ। ਹੁਣ ਅਸੀਂ ਉਹਨਾਂ ਸਾਥੀਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਸਾਥੀਆਂ ਦਾ ਜਿਹੜਾ ਪੇਪਰ ਹੈਗਾ ਆ PSTET ਦਾ ਕਲੀਅਰ ਨਹੀਂ ਹੋਇਆ, ਤੁਸੀਂ ਕਿਹੜੇ-ਕਿਹੜੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ? ਸਭ ਤੋਂ ਪਹਿਲੀ ਜਿਹੜੀ ਗੱਲ ਹੈਗੀ ਹੈ, CTET ਦਾ ਜਿਹੜਾ ਐਗਜ਼ਾਮ, CTET ਦੀ ਪ੍ਰੀਖਿਆ ਨੂੰ ਤੁਸੀਂ ਪਾਸ ਕਰਕੇ ਰੱਖ ਲਵੋ। ਕੁਝ ਦਿਨ ਪਹਿਲਾਂ ਮੇਰੇ ਦੁਆਰਾ ਇੱਕ ਟੈਲੀਗ੍ਰਾਮ ਚੈਨਲ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਕਿ EMRS ਸਕੂਲਾਂ ਦੀ, EMRS ਦੇ ਵਿੱਚ ਜਿਹੜੇ ਸਕੂਲ ਹੁੰਦੇ ਆ, ਉਹਦੇ ਵਿੱਚ ਜਿਹੜੀ ਟੀਚਰਾਂ ਦੀ ਭਰਤੀ ਹੈਗੀ ਹੈ, ਲਗਭਗ 38,000 ਦੇਖਣ ਨੂੰ ਮਿਲੇਗੀ ਫਿਊਚਰ ਦੇ ਵਿੱਚ। ਏਕਲਵਿਆ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਇਹਦੀ ਫੁੱਲ ਫਾਰਮ ਹੈਗੀ ਆ। ਟ੍ਰਾਈਬਲ ਏਰੀਆਜ਼ ਦੇ ਵਿੱਚ ਇਹ ਸਕੂਲ ਦੇਖਣ ਨੂੰ ਮਿਲਦੇ ਆ। PGT ਲਈ BEd and masters ਕੀਤੀ ਹੋਵੇ ਸਪੈਸੀਫਿਕ ਸਬਜੈਕਟ ਦੇ ਵਿੱਚ। ਜੇਕਰ ਕਿਸੇ ਸਾਥੀ ਨੇ BEd ਕੀਤੀ ਹੋਈ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਐਲੀਜੀਬਿਲਟੀ ਕ੍ਰਾਈਟੇਰੀਆ ਕੰਪਲੀਟ ਹੋ ਰਿਹਾ, ਫਿਰ ਉਹ ਸਾਥੀ ਅਪਲਾਈ ਕਰ ਸਕਦੇ ਨੇ ਇਹਨਾਂ ਪੋਸਟਾਂ ਦੇ ਲਈ। ਬਟ CTET ਦੀ ਜਿਹੜੀ ਰਿਕੁਆਇਰਮੈਂਟ ਹੈਗੀ ਆ ਪੇਪਰ 2 ਦੀ, ਜੇਕਰ ਮੈਂ ਗੱਲ ਕਰਾਂ ਕਿ CTET 2 ਜਿਹੜਾ ਪੇਪਰ ਹੈਗਾ ਆ ਪਾਸ ਕੀਤਾ ਹੋਵੇ, ਫਿਰ ਹੀ ਉਹ ਸਾਥੀ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਆ। ਫਿਲਹਾਲ ਇਹਨਾਂ ਵੈਕੈਂਸੀਜ਼ ਦੀ ਕੋਈ ਜਾਣਕਾਰੀ ਨਹੀਂ ਹੈ। ਸਰਕਾਰ ਵੱਲੋਂ ਇੰਨਾ ਹੀ ਨੋਟੀਫਿਕੇਸ਼ਨ ਆਇਆ ਕਿ ਫਿਊਚਰ ਵਿੱਚ ਇਹਨਾਂ ਸਕੂਲਾਂ ਵਿੱਚ ਜਿਹੜੀਆਂ ਵੈਕੈਂਸੀਜ਼ ਨੇ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵਿੱਚ ਇਹ ਕੋਈ ਵੀ ਸਕੂਲ ਨਹੀਂ ਹੈਗੇ, ਕੁਝ ਸਪੈਸੀਫਿਕ ਸਟੇਟਸ ਨੇ, ਉਹਨਾਂ ਵਿੱਚ ਹੀ ਤੁਹਾਨੂੰ ਇਹ ਜਿਹੜੇ ਸਕੂਲ ਨੇ ਜੀ, ਉਹ ਦੇਖਣ ਨੂੰ ਮਿਲਣਗੇ। EMRS ਤੋਂ ਇਲਾਵਾ ਜਿਵੇਂ CTET ਦਾ ਤਾਂ ਚਲੋ ਜੂਨ ਮਹੀਨੇ ਵਿੱਚ ਤੁਹਾਡਾ ਜਿਹੜਾ ਪੇਪਰ ਹੋਣਾ ਆ, ਉਹ ਕੰਡਕਟ ਕਰਵਾਇਆ ਜਾਊਗਾ, ਨੋਟੀਫਿਕੇਸ਼ਨ ਵੀ ਤੁਹਾਨੂੰ ਕੁਝ ਟਾਈਮ ਵਿੱਚ ਦੇਖਣ ਨੂੰ ਮਿਲ ਜੇਗਾ। ਇਸ ਤੋਂ ਇਲਾਵਾ ਤੁਸੀਂ KVS exam ਦੀ ਤਿਆਰੀ ਕਰ ਸਕਦੇ ਹੋ। ਚੰਡੀਗੜ੍ਹ ਦਾ ਜਿਹੜਾ TGT ਜਾਂ ਫਿਰ JBT ਦਾ ਜਿਹੜਾ ਐਗਜ਼ਾਮ ਹੁੰਦਾ ਆ, ਉਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ, ਬਟ CTET ਸਾਰਿਆਂ ਵਿੱਚ ਕੰਪਲਸਰੀ ਹੈ। ਇਸ ਤੋਂ ਇਲਾਵਾ ਤੁਸੀਂ ਕਰ ਸਕਦੇ ਹੋ ਦਿੱਲੀ ਵਿੱਚ ਜਿਹੜਾ DSSSB ਦਾ ਐਗਜ਼ਾਮ ਹੁੰਦਾ ਆ, ਤੁਸੀਂ ਉਸ ਐਗਜ਼ਾਮ ਦੀ ਤਿਆਰੀ ਵੀ ਕਰ ਸਕਦੇ ਹੋ। ਐਂਡ ਤੁਹਾਡੀਆਂ ਨਾਲ ਦੀਆਂ ਸਟੇਟ ਜਿਵੇਂ ਕਿ ਹਰਿਆਣੇ ਐਂਡ ਰਾਜਸਥਾਨ ਦੇ ਵਿੱਚ, ਜਿਵੇਂ ਕਿ ਰਾਜਸਥਾਨ ਵਿੱਚ ਰੀਟ ਦਾ ਐਗਜ਼ਾਮ ਹੁੰਦਾ ਆ ਤੇ HTET ਦਾ ਐਗਜ਼ਾਮ ਹੁੰਦਾ ਆ ਹਰਿਆਣੇ ਦੇ ਵਿੱਚ, ਇਹਨਾਂ ਪ੍ਰੀਖਿਆਵਾਂ ਦੀ ਜੇਕਰ ਤਿਆਰੀ ਕਰ ਲਈ ਜਾਵੇ, ਕਿਉਂਕਿ ਜੋ ਮੌਕੇ ਤੁਹਾਡੇ ਸਾਹਮਣੇ ਹੈਗੇ ਆ, ਉਹਨਾਂ ਦੀ ਤਿਆਰੀ ਕੀਤੀ ਜਾਵੇ ਤਾਂ ਬੈਟਰ ਹੈ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਕਿ PSTET ਜਿਹੜਾ ਅਗਲਾ ਹੈਗਾ ਜਾਂ ਕਦੋਂ ਆਊਗਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਹੱਥ ਉੱਤੇ ਹੱਥ ਧਰ ਕੇ ਬੈਠਣ ਦਾ ਕੋਈ ਫਾਇਦਾ ਨਹੀਂ। ਨਤੀਜਾ ਕੁਝ ਵੀ ਹੋਵੇ, ਪਰ ਆਪ ਦੇ ਵੱਲੋਂ ਜਿਹੜੀ ਪੂਰੀ ਕੋਸ਼ਿਸ਼ ਹੈਗੀ ਆ ਜੀ, ਉਹ ਤੁਹਾਡੀ ਕਰਨੀ ਬਣਦੀ ਹੈ। ਬਾਕੀ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.